ਸਾਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ ਜੀ, ਤੇ ਬਹੁਤ ਸੋਹਣੇ ਦਰਸ਼ਨ ਹੋਏ ਆ ਜੀ। ਬਹੁਤ ਸੋਹਣਾ ਪ੍ਰੋਗਰਾਮ ਹੈ ਇੱਥੇ ਜੀ, ਕੋਈ ਤਕਲੀਫ ਨਹੀਂ ਗੀ ਜੀ। ਇੱਥੋਂ ਦੀ ਸਰਕਾਰ ਨੇ ਬਹੁਤ ਪ੍ਰਬੰਧ ਕੀਤੇ ਹੋਏ ਆ। ਬਹੁਤ ਸੋਹਣਾ ਪ੍ਰੋਗਰਾਮ ਹੈ ਜੀ ਇੱਥੇ।
ਤੇ ਗੁਰੂ ਨੇ ਕਿਰਪਾ ਕਰਤੀ।
ਗੁਰੂ ਨੇ ਬਹੁਤ ਕਿਰਪਾ ਕੀਤੀ ਹੈ ਜੀ, ਬਹੁਤ ਸੋਹਣਾ।
ਧੰਨ ਧੰਨ ਹੋ ਗਏ।
ਧੰਨ ਧੰਨ ਜੀ, ਧੰਨ ਧੰਨ। ਸਾਡੇ ਕੋਲ ਲਫ਼ਜ਼ ਨਹੀਂ ਜਿਹੜੇ ਅਸੀਂ ਗੁਰੂ ਜੀ ਬਾਰੇ ਬੋਲੀਏ ਵੀ ਹਾਂ ਕਹਿ ਸਕੀਏ।
ਅਸੀਂ ਗੁਰੂ ਕਹਿ ਕਹਿ
ਹਾਂਜੀ।
ਗੁਰੂ ਦਾ ਅੱਜ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ।
ਹਾਂਜੀ ਹਾਂਜੀ ਜੀ, ਸ਼ਹੀਦੀ ਦਿਹਾੜੇ ਤੇ ਹੀ ਅਸੀਂ ਆਏ ਹਾਂ ਜੀ ਤੇ ਸ਼ਹੀਦੀ ਦਿਹਾੜਾ ਮਨਾਵਾਂਗੇ ਜੀ।
ਹਾਂਜੀ ਹਾਂਜੀ। ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਦਿੱਕਤ ਤਾਂ ਨਹੀਂ ਆਈ ਕੋਈ, ਬਹੁਤ ਵਧੀਆ ਸੀ ਇਹ ਪ੍ਰੋਗਰਾਮ।
ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੋਬਲਮ?
ਨਹੀਂ ਜੀ ਨਹੀਂ, ਕੋਈ ਨਹੀਂ, ਬਹੁਤ ਸੋਹਣਾ ਸੀਗਾ ਜੀ।
ਸਾਰੇ ਅਰੇਂਜਮੈਂਟ ਕੀਤੇ ਹੋਏ ਸੀ।
ਸਭ ਸਭ ਅਰੇਂਜਮੈਂਟ ਕੀਤੇ ਹੋਏ ਆ, ਸੁਰੱਖਿਆ ਦਾ ਪੂਰਾ ਪ੍ਰਬੰਧ ਆ ਉਹਨਾਂ ਦਾ ਜੀ।
ਹੁਣ ਆਪਾਂ ਪੰ- ਹਾਂਜੀ, ਪੰਜਾ ਸਾਹਿਬ ਤੋਂ ਮੱਥਾ ਟੇਕ ਕੇ ਨਨਕਾਣਾ ਸਾਹਿਬ ਆ ਗਏ, ਨਨਕਾਣਾ ਸਾਹਿਬ ਤੋਂ ਕਰਤਾਰਪੁਰ ਆ ਗਏ, ਫਿਰ ਰੋੜੀ ਰੋੜੀ ਗੁਰਦੁਆਰਾ ਸਾਹਿਬ ਆ ਗਏ,
ਤੇ ਹਾਂਜੀ ਹਾਂਜੀ। ਰੋੜੀ ਸਾਹਿਬ, ਰੋੜੀ ਸਾਹਿਬ ਤੋਂ ਹੁਣ ਅਸੀਂ ਇੱਥੇ ਲਾਹੌਰ ਆ ਗਏ ਆ, ਡੇਰਾ ਸਾਹਿਬ।
ਅੱਜ ਡੇਰਾ ਸਾਹਿਬ ਆ ਗਏ, ਲਾਹੌਰ ਆ ਗਏ।
ਹਾਂ, ਲਾਹੌਰ ਆ ਗਏ।
ਤੇ ਲਾਹੌਰ ਦਾ ਪਤਾ ਤੁਹਾਨੂੰ ਕਿਵੇਂ ਕਿੱਥੋਂ ਬਣਿਆ ਸੀ ਲਾਹੌਰ, ਸ਼ੁਰੂ ਕਿੱਥੋਂ ਹੋਇਆ ਸੀ?
ਨਹੀਂ, ਇਹਦੇ ਬਾਰੇ ਤਾਂ ਨਹੀਂ ਸਾਨੂੰ ਹਜੇ ਇਤਿਹਾਸ ਬਾਰੇ ਪਤਾ ਜੀ, ਤੇ ਅਸੀਂ ਇਹ ਇਹ ਪਤਾ ਕਰਨ ਵਾਸਤੇ ਇੱਥੇ ਆਏ ਹਾਂ ਕਿ ਸਾਨੂੰ ਪਤਾ ਲੱਗ ਜੇ ਇਤਿਹਾਸ ਬਾਰੇ, ਗੁਰਦੁਆਰਿਆਂ ਬਾਰੇ ਜੀ, ਕਿਉਂਕਿ ਆਪਾਂ ਪਹਿਲੀ ਵਾਰ ਆਏ ਹਾਂ, ਇੰਨਾ ਜਾਣਾਂਗੇ ਤਾਂ ਪੁੱਛਾਂਗੇ ਤਾਂ ਫੇਰ ਹੀ ਪਤਾ ਲੱਗਣਾ ਜੀ।
ਅੱਛਾ ਜੀ, ਅੱਛਾ ਲਾ- ਠੀਕ। ਹਾਂਜੀ, ਕੋਈ ਨੀ, ਤੁਹਾਨੂੰ ਦੱਸਦੇ ਆ ਵੀ ਲਾਹੌਰ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਬਣਿਆ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ, ਕਿਵੇਂ ਲੱਗਿਆ ਆ ਕੇ ਇੱਥੇ?
ਬਹੁਤ ਵਧੀਆ ਲੱਗਿਆ ਜੀ, ਬਾਬੇ ਦੀ ਬੜੀ ਕਿਰਪਾ ਜੀ।
ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਸਾਰਾ ਆਪਾਂ ਨੂੰ।
ਹੋ ਗਿਆ ਗੁਰੂ ਦੇ ਦਰਸ਼ਨ?
ਬਹੁਤ ਵਧੀਆ ਜੀ, ਬੜੇ ਵਧੀਆ ਦਰਸ਼ਨ ਹੋਏ ਜੀ ਸਾਨੂੰ।
ਕੋਈ ਥਕਾਵਟ ਤਾਂ ਨਹੀਂ, ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਨਹੀਂ ਜੀ, ਕੋਈ ਦਿੱਕਤ ਨਹੀਂ ਆਈ, ਬਹੁਤ ਵਧੀਆ ਪਹੁੰਚੇ ਆਪਾਂ।
ਪਰ ਪ੍ਰਬੰਧ ਬਹੁਤ ਹੈ, ਐਂਬੂਲੈਂਸ ਹੀ ਆਪਣੇ ਨਾਲ ਪੰਜ ਘੁੰਮਦੀਆਂ ਨੇ।
ਹਾਂ, ਪ੍ਰਬੰਧ ਬਹੁਤ ਜ਼ਿਆਦਾ ਜੀ, ਸੁਰੱਖਿਆ ਬਹੁਤ ਹਾਂ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਿਕਿਉਰਿਟੀ ਬਹੁਤ ਆਪਣੇ ਨਾਲ।
ਹਾਂ, ਹਾਂਜੀ,
ਚਲੋ ਵਧੀਆ, ਜਿਹੜੀ ਬਾਬਾ ਜੀ ਕਿਰਪਾ ਕਰਦੇ ਨੇ ਆਪਣੇ ਤਾਂ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਜੀ, ਬੱਚਿਆਂ ਤੇ ਬਹੁਤ ਕਿਰਪਾ ਆਪਣੇ।
ਬਹੁਤ। ਹਾਂਜੀ ਹਾਂਜੀ, ਚਲੋ ਸ਼ੁਕਰ ਹੈ, ਸ਼ੁਕਰ ਉਸ ਪਰਮਾਤਮਾ ਦਾ।
ਹਾਂ, ਸਾਰਾ ਕੁਝ ਬਹੁਤ ਵਧੀਆ ਜੀ। ਹਾਂਜੀ ਹਾਂਜੀ, ਆਪਾਂ ਨੂੰ ਮਹਾਰਾਜ ਤੇ ਯਕੀਨ ਹੈ ਜੀ, ਆਪਾਂ ਨੂੰ ਜਿਹੜੀ ਗੱਲ ਮੰਨ ਲਈਏ ਆਪਾਂ ਨੂੰ ਬਾਬਾ ਜੀ ਨੇ ਕਰ ਹੀ ਦੇਣੀ ਹੁੰਦੀ ਹੈ।
ਹਾਂਜੀ, ਚਲੋ ਵਾਹਿਗੁਰੂ ਕਿਰਪਾ ਕਰੇ, ਝੋਲੀਆਂ ਭਰੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।